ਕੀ ਲੋੜ ਪੈ ਗਈ ਅੱਜ ਵੀ ਤੁਹਾਨੂੰ ਪੋਸਟਰ ਲਾਉਣੇ ਪੈ ਗਏ ਸੜਕਾਂ ਦੇ ਉੱਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ?
ਪਹਿਲੀ ਗੱਲ ਤਾਂ ਉਹ ਮੁੱਖ ਮੰਤਰੀ ਸੀਗੇ ਤੇ ਹੁਣ ਇਸ ਟਾਈਮ ਮੈਂਬਰ ਪਾਰਲੀਮੈਂਟ ਜਲੰਧਰ ਤੋਂ ਜਿੱਤੇ ਹੋਏ ਨੇ।
ਬਿਲਕੁਲ।
ਤੁਸੀਂ ਉਹਨਾਂ ਨੂੰ ਕਦੀ ਦੇਖਿਆ ਇੱਥੇ ਜਲੰਧਰ ਵਿੱਚ ਆਇਆ ਨੂੰ? ਵੀਕਐਂਡ ਦੀ ਮੈਂ ਗੱਲ ਨਹੀਂ ਕਰੂੰਗਾ ਵੀ ਲੋਕੀ ਕਈ ਵਾਰ ਕਹਿੰਦੇ ਸ਼ਨੀਵਾਰ ਆਉਂਦੇ, ਐਤਵਾਰ ਆਉਂਦੇ, ਵੀਕਐਂਡ ਮਨਾਉਣ ਆਉਂਦੇ ਆ। ਲੋਕਾਂ ਦੇ ਬਹੁਤ ਸਾਰੇ ਇਸ਼ੂ ਹੈਗੇ ਨੇ, ਨਾ ਉਹਨਾਂ ਦਾ ਕੋਈ ਘਰ ਹੈਗਾ, ਨਾ ਉਹਨਾਂ ਦਾ ਕੋਈ ਦਫ਼ਤਰ ਹੈਗਾ, ਤੇ ਲੋਕੀ ਕਿੱਥੇ ਉਹਨਾਂ ਕੋਲ ਜਾਣ? ਲੋਕਾਂ ਦੇ ਪਿੰਡਾਂ ਦੇ ਕੰਮ ਹੈਗੇ ਨੇ, ਲੋਕਾਂ ਦੇ ਬਹੁਤ ਉਹਨਾਂ ਕੋਲ ਫੰਡ ਲੈਣ ਵਾਲੇ ਹੈਗੇ ਨੇ, ਉਹ ਕਿੱਥੇ ਜਾ ਕੇ ਮੈਂਬਰ ਪਾਰਲੀਮੈਂਟ ਦਾ ਫੰਡ ਕਿੱਥੇ ਯੂਜ਼ ਕਰਦੇ ਪਏ ਨੇ? ਕੋਈ ਹੈ ਹੀ ਨਹੀਂ ਗਾ। ਇਸ ਕਰਕੇ ਮੈਨੂੰ ਗੁੰਮਸ਼ੁਦਾ ਤੇ ਉਹਨਾਂ ਦੇ ਪੋਸਟਰ ਲਾਉਣੇ ਪਏ।
ਜ਼ਿਆਦਾ ਹੀ ਰੰਜ ਲੱਗਦਾ ਹੈ ਵੀ ਪੋਸਟਰ ਵੀ ਲਾਤੇ, ਜ਼ਿਆਦਾ ਗੁੱਸਾ ਵੀ ਕੱਢ ਰਹੇ ਉਹਨਾਂ ਦੇ ਉੱਤੇ।
ਨਹੀਂ, ਮੈਂ ਤਾਂ ਉਹਨਾਂ ਦੀਆਂ ਗੱਲਾਂ ਹੀ ਕਰ ਰਿਹਾ। ਉਹ ਇਹੀ ਗੱਲ ਕਹਿ ਰਹੇ ਆ ਜੀ, ਮੈਨੂੰ ਮੱਝਾਂ ਵੀ ਚੋਣੀਆਂ ਆਉਂਦੀਆਂ, ਮੈਂ ਬੱਕਰੀਆਂ ਵੀ ਚੋ ਲੈਂਦਾ। ਮੈਂ ਤਾਂ ਇਹੀ ਗੱਲ ਕਰ ਰਿਹਾ, ਉਹਨਾਂ ਨੂੰ ਗੁੰਮਸ਼ੁਦਾ ਵੀ ਹੋਣਾ ਹੀ ਆਉਂਦਾ। ਉਹ ਮਿਸਟਰ ਇੰਡੀਆ ਵੀ ਬਣੇ ਪਏ ਆ ਇਸ ਟਾਈਮ। ਆਉਂਦੇ ਨੇ, ਉੱਪਰਲੀਆਂ ਹਵਾਵਾਂ ਚੋਂ ਨਿਕਲ ਜਾਂਦੇ ਨੇ। ਕਦੀ ਆ ਵਿਧਾਨ ਸਭਾ ਤੋਂ ਗਾਂਹ ਟੱਪੇ ਹੀ ਹੈ ਨਹੀਂ ਗੇ, ਕਦੀ ਆ ਕੈਂਟ ਵਿਧਾਨ ਸਭਾ 66 ਫੁੱਟੀ ਰੋਡ ਤੇ ਘੁੰਮਦੇ ਨੇ। ਇਸ ਤੋਂ ਅੱਗੇ ਕਦੀ ਦੂਜੀਆਂ ਵਿਧਾਨ ਸਭਾ 'ਚ ਗਏ ਹੀ ਨਹੀਂ, ਕਦੀ ਪਿੰਡਾਂ 'ਚ ਨਹੀਂ ਗਏ, ਕਦੀ ਪਿੰਡਾਂ 'ਚ ਲੋਕਾਂ ਦਾ ਧੰਨਵਾਦ ਨਹੀਂ ਕੀਤਾ ਹੈਗਾ ਉਹਨਾਂ ਨੇ ਜਾ ਕੇ।
ਇਲੈਕਸ਼ਨ ਚੱਲ ਰਹੇ ਹੈਗੇ ਨੇ, ਜਿੱਦਾਂ ਜਿਮਨੀ ਚੋਣਾਂ ਲੁਧਿਆਣੇ 'ਚ ਹੈਗੀਆਂ ਆ, ਅੰਮ੍ਰਿਤਸਰ ਵੀ ਵੇਖਿਆ ਉਹਨਾਂ ਨੂੰ।
ਯਾਰ, ਮੈਂ ਫਿਰ ਉਹੀ ਬੇਨਤੀ ਕਰਦਾ ਪਿਆ, ਉਹ ਮੈਂਬਰ ਪਾਰਲੀਮੈਂਟ ਜਲੰਧਰ ਦੇ ਨੇ ਕਿ ਅੰਮ੍ਰਿਤਸਰ ਦੇ ਨੇ? ਤੇ ਲੋਕਾਂ ਦੇ ਸਵਾਲ ਤੇ ਇੱਥੋਂ ਹੀ ਹੋਣਗੇ ਨੇ, ਇਹਨਾਂ ਦੇ ਮੁੱਦੇ ਕੌਣ ਉਠਾਏਗਾ? ਠੀਕ ਹੈ, ਜਦੋਂ ਪਾਰਲੀਮੈਂਟ ਸੈਸ਼ਨ ਚੱਲਦਾ ਤੁਸੀਂ ਜਾਓ, ਕੰਮ ਕਰੋ, ਬਟ ਜਿਹੜਾ ਉਹਨਾਂ ਟਾਈਮ ਤੇ ਇੱਥੇ ਰਹੋ ਨਾ।
ਪਰ ਇਸ ਵੇਲੇ ਇਲੈਕਸ਼ਨ 'ਚ ਬਿਜ਼ੀ ਹੈਗੇ, ਲੁਧਿਆਣੇ ਵਿੱਚ ਜਿਮਨੀ ਚੋਣ ਹੈਗੀ ਆ ਲੁਧਿਆਣਾ ਪੱਛਮ
ਯਾਰ, ਕਿੱਡਾ ਕੋਈ ਸਫ਼ਰ ਹੈਗਾ, ਛੋਟਾ ਜਿਹਾ ਜ਼ਿਲ੍ਹਾ ਪੰਜਾਬ ਹੈਗਾ, 2 ਘੰਟਿਆਂ 'ਚ ਤੁਸੀਂ ਜਲੰਧਰ ਟਰੈਵਲ ਕਰ ਲੈਂਦੇ ਹੋ, ਕਿੱਡਾ ਕੋਈ ਗੱਲ ਹੈਗੀ? ਜੇ ਤੁਸੀਂ ਪਾਰਲੀਮੈਂਟ ਜਿੱਤੇ ਇੱਥੋਂ ਆਫਿਸ 60 ਕਿਲੋਮੀਟਰ ਤੇ ਲੁਧਿਆਣਾ ਹੈ ਜੀ।
ਇਕੱਲੇ ਪੋਸਟਰ ਹੀ ਲਾਇਆ ਕਿ ਥਾਣੇ ਵੀ ਰਿਪੋਰਟ ਕਰੀਏ?
ਨੇ ਪੋਸਟਰ ਹੀ ਲਾਏ ਹਜੇ ਤੱਕ, ਤੇ ਜੇ ਲੋੜ ਪਏਗੀ ਵੱਡੇ ਵੱਡੇ ਹੋਰਡਿੰਗ ਵੀ ਲਾਵਾਂਗੇ ਇਹਨਾਂ ਦੇ।
ਚਲੋ ਖੈਰ, ਕੀ ਲੋੜ ਪੈ ਗਈ ਅੱਜ ਵੀ ਤੁਹਾਨੂੰ ਪੋਸਟਰ ਲਾਉਣੇ ਪੈ ਗਏ ਸੜਕਾਂ ਦੇ ਉੱਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ?
ਪਹਿਲੀ ਗੱਲ ਤਾਂ ਉਹ ਮੁੱਖ ਮੰਤਰੀ ਸੀਗੇ ਤੇ ਹੁਣ ਇਸ ਟਾਈਮ ਮੈਂਬਰ ਪਾਰਲੀਮੈਂਟ ਜਲੰਧਰ ਤੋਂ ਜਿੱਤੇ ਹੋਏ ਨੇ।
ਬਿਲਕੁਲ।
ਤੁਸੀਂ ਉਹਨਾਂ ਨੂੰ ਕਦੀ ਦੇਖਿਆ ਇੱਥੇ ਜਲੰਧਰ ਵਿੱਚ ਆਇਆ ਨੂੰ? ਵੀਕਐਂਡ ਦੀ ਮੈਂ ਗੱਲ ਨਹੀਂ ਕਰੂੰਗਾ ਵੀ ਲੋਕੀ ਕਈ ਵਾਰ ਕਹਿੰਦੇ ਸ਼ਨੀਵਾਰ ਆਉਂਦੇ, ਐਤਵਾਰ ਆਉਂਦੇ, ਵੀਕਐਂਡ ਮਨਾਉਣ ਆਉਂਦੇ ਆ। ਲੋਕਾਂ ਦੇ ਬਹੁਤ ਸਾਰੇ ਇਸ਼ੂ ਹੈਗੇ ਨੇ, ਨਾ ਉਹਨਾਂ ਦਾ ਕੋਈ ਘਰ ਹੈਗਾ, ਨਾ ਉਹਨਾਂ ਦਾ ਕੋਈ ਦਫ਼ਤਰ ਹੈਗਾ, ਤੇ ਲੋਕੀ ਕਿੱਥੇ ਉਹਨਾਂ ਕੋਲ ਜਾਣ? ਲੋਕਾਂ ਦੇ ਪਿੰਡਾਂ ਦੇ ਕੰਮ ਹੈਗੇ ਨੇ, ਲੋਕਾਂ ਦੇ ਬਹੁਤ ਉਹਨਾਂ ਕੋਲ ਫੰਡ ਲੈਣ ਵਾਲੇ ਹੈਗੇ ਨੇ, ਉਹ ਕਿੱਥੇ ਜਾ ਕੇ ਮੈਂਬਰ ਪਾਰਲੀਮੈਂਟ ਦਾ ਫੰਡ ਕਿੱਥੇ ਯੂਜ਼ ਕਰਦੇ ਪਏ ਨੇ? ਕੋਈ ਹੈ ਹੀ ਨਹੀਂ ਗਾ। ਇਸ ਕਰਕੇ ਮੈਨੂੰ ਗੁੰਮਸ਼ੁਦਾ ਤੇ ਉਹਨਾਂ ਦੇ ਪੋਸਟਰ ਲਾਉਣੇ ਪਏ।
ਜ਼ਿਆਦਾ ਹੀ ਰੰਜ ਲੱਗਦਾ ਹੈ ਵੀ ਪੋਸਟਰ ਵੀ ਲਾਤੇ, ਜ਼ਿਆਦਾ ਗੁੱਸਾ ਵੀ ਕੱਢ ਰਹੇ ਉਹਨਾਂ ਦੇ ਉੱਤੇ।
ਨਹੀਂ, ਮੈਂ ਤਾਂ ਉਹਨਾਂ ਦੀਆਂ ਗੱਲਾਂ ਹੀ ਕਰ ਰਿਹਾ। ਉਹ ਇਹੀ ਗੱਲ ਕਹਿ ਰਹੇ ਆ ਜੀ, ਮੈਨੂੰ ਮੱਝਾਂ ਵੀ ਚੋਣੀਆਂ ਆਉਂਦੀਆਂ, ਮੈਂ ਬੱਕਰੀਆਂ ਵੀ ਚੋ ਲੈਂਦਾ। ਮੈਂ ਤਾਂ ਇਹੀ ਗੱਲ ਕਰ ਰਿਹਾ, ਉਹਨਾਂ ਨੂੰ ਗੁੰਮਸ਼ੁਦਾ ਵੀ ਹੋਣਾ ਹੀ ਆਉਂਦਾ। ਉਹ ਮਿਸਟਰ ਇੰਡੀਆ ਵੀ ਬਣੇ ਪਏ ਆ ਇਸ ਟਾਈਮ। ਆਉਂਦੇ ਨੇ, ਉੱਪਰਲੀਆਂ ਹਵਾਵਾਂ ਚੋਂ ਨਿਕਲ ਜਾਂਦੇ ਨੇ। ਕਦੀ ਆ ਵਿਧਾਨ ਸਭਾ ਤੋਂ ਗਾਂਹ ਟੱਪੇ ਹੀ ਹੈ ਨਹੀਂ ਗੇ, ਕਦੀ ਆ ਕੈਂਟ ਵਿਧਾਨ ਸਭਾ 66 ਫੁੱਟੀ ਰੋਡ ਤੇ ਘੁੰਮਦੇ ਨੇ। ਇਸ ਤੋਂ ਅੱਗੇ ਕਦੀ ਦੂਜੀਆਂ ਵਿਧਾਨ ਸਭਾ 'ਚ ਗਏ ਹੀ ਨਹੀਂ, ਕਦੀ ਪਿੰਡਾਂ 'ਚ ਨਹੀਂ ਗਏ, ਕਦੀ ਪਿੰਡਾਂ 'ਚ ਲੋਕਾਂ ਦਾ ਧੰਨਵਾਦ ਨਹੀਂ ਕੀਤਾ ਹੈਗਾ ਉਹਨਾਂ ਨੇ ਜਾ ਕੇ।
ਇਲੈਕਸ਼ਨ ਚੱਲ ਰਹੇ ਹੈਗੇ ਨੇ, ਜਿੱਦਾਂ ਜਿਮਨੀ ਚੋਣਾਂ ਲੁਧਿਆਣੇ 'ਚ ਹੈਗੀਆਂ ਆ, ਅੰਮ੍ਰਿਤਸਰ ਵੀ ਵੇਖਿਆ ਉਹਨਾਂ ਨੂੰ।
ਯਾਰ, ਮੈਂ ਫਿਰ ਉਹੀ ਬੇਨਤੀ ਕਰਦਾ ਪਿਆ, ਉਹ ਮੈਂਬਰ ਪਾਰਲੀਮੈਂਟ ਜਲੰਧਰ ਦੇ ਨੇ ਕਿ ਅੰਮ੍ਰਿਤਸਰ ਦੇ ਨੇ? ਤੇ ਲੋਕਾਂ ਦੇ ਸਵਾਲ ਤੇ ਇੱਥੋਂ ਹੀ ਹੋਣਗੇ ਨੇ, ਇਹਨਾਂ ਦੇ ਮੁੱਦੇ ਕੌਣ ਉਠਾਏਗਾ? ਠੀਕ ਹੈ, ਜਦੋਂ ਪਾਰਲੀਮੈਂਟ ਸੈਸ਼ਨ ਚੱਲਦਾ ਤੁਸੀਂ ਜਾਓ, ਕੰਮ ਕਰੋ, ਬਟ ਜਿਹੜਾ ਉਹਨਾਂ ਟਾਈਮ ਤੇ ਇੱਥੇ ਰਹੋ ਨਾ।
ਪਰ ਇਸ ਵੇਲੇ ਇਲੈਕਸ਼ਨ 'ਚ ਬਿਜ਼ੀ ਹੈਗੇ, ਲੁਧਿਆਣੇ ਵਿੱਚ ਜਿਮਨੀ ਚੋਣ ਹੈਗੀ ਆ ਲੁਧਿਆਣਾ ਪੱਛਮ
ਯਾਰ, ਕਿੱਡਾ ਕੋਈ ਸਫ਼ਰ ਹੈਗਾ, ਛੋਟਾ ਜਿਹਾ ਜ਼ਿਲ੍ਹਾ ਪੰਜਾਬ ਹੈਗਾ, 2 ਘੰਟਿਆਂ 'ਚ ਤੁਸੀਂ ਜਲੰਧਰ ਟਰੈਵਲ ਕਰ ਲੈਂਦੇ ਹੋ, ਕਿੱਡਾ ਕੋਈ ਗੱਲ ਹੈਗੀ? ਜੇ ਤੁਸੀਂ ਪਾਰਲੀਮੈਂਟ ਜਿੱਤੇ ਇੱਥੋਂ ਆਫਿਸ 60 ਕਿਲੋਮੀਟਰ ਤੇ ਲੁਧਿਆਣਾ ਹੈ ਜੀ।
ਇਕੱਲੇ ਪੋਸਟਰ ਹੀ ਲਾਇਆ ਕਿ ਥਾਣੇ ਵੀ ਰਿਪੋਰਟ ਕਰੀਏ?
ਨੇ ਪੋਸਟਰ ਹੀ ਲਾਏ ਹਜੇ ਤੱਕ, ਤੇ ਜੇ ਲੋੜ ਪਏਗੀ ਵੱਡੇ ਵੱਡੇ ਹੋਰਡਿੰਗ ਵੀ ਲਾਵਾਂਗੇ ਇਹਨਾਂ ਦੇ।
ਚਲੋ ਖੈਰ।